ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਬਠਿੰਡਾ ਤੋਂ ਸਾਂਸਦ ਅਤੇ ਸਾਬਕਾ ਕੇਂਦਰੀ ਮੰਤਰੀ ਬੀਬਾ ਹਰਸਿਮਰਤ ਕੌਰ ਬਾਦਲ ਅੱਜ ਮਾਨਸਾ ਦੇ ਪਿੰਡ ਅਕਲੀਆਂ ਵਿੱਚ ਆਏ, ਜਿੱਥੇ ਉਹਨਾਂ ਨੇ ਸ਼ਹੀਦ ਅਗਨੀਵੀਰ ਲਵਪ੍ਰੀਤ ਸਿੰਘ ਦੇ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ। ਉਹਨਾਂ ਨੇ ਪਰਿਵਾਰ ਨੂੰ 1 ਕਰੋੜ ਦੀ ਰਾਸ਼ੀ ਵੀ ਦਿੱਤੀ। ਉਹਨਾਂ ਕਿਹਾ ਕਿ 2 ਮਹੀਨੇ ਬੀਤਣ ਤੋਂ ਬਾਅਦ ਸਰਕਾਰ ਨੇ ਪੀੜਤ ਪਰਿਵਾਰ ਨੂੰ 1 ਕਰੋੜ ਦੀ ਰਾਸ਼ੀ ਨਹੀਂ ਦਿੱਤੀ ਹੈ ਤੇ ਨਾ ਦੂਜੇ ਪਾਸੇ ਜਦੋਂ ਡੀਸੀ ਮਾਨਸਾ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਸ਼ਹੀਦ ਦੀ ਫਾਈਲ ਤੇ ਕੋਈ ਜਵਾਬ ਨਾ ਦਿੱਤਾ ਤੇ ਸਰਕਾਰ ਦੇ ਸਾਰੇ ਦਾਅਵਿਆਂ ਦੀ ਪੋਲ ਖੁੱਲ ਗਈ।
ਦੇਖੋ, ਪਹਿਲੀ ਗੱਲ ਤਾਂ ਲਗਾਤਾਰ ਪਾਰਲੀਮੈਂਟ 'ਚ ਮੈਂ ਇਹ ਚੱਕਦੀ ਰਹੀ ਹਾਂ ਮਸਲਾ ਕਿ ਅਗਨੀਵੀਰ ਦੀ ਸਕੀਮ ਤਾਂ ਲੈ ਆਈ ਹੈ ਭਾਰਤ ਸਰਕਾਰ ਤੇ ਸਾਡੇ ਨੌਜਵਾਨ ਮੁੰਡੇ ਜਿਨ੍ਹਾਂ ਨੂੰ ਨੌਕਰੀਆਂ ਦੀ ਲੋੜ ਹੈ, ਬੜੇ ਚਾਅ ਤੇ ਉਤਸ਼ਾਹ ਦੇ ਨਾਲ ਦੇਸ਼ ਦੀ ਸੇਵਾ ਕਰਨ ਵਾਸਤੇ ਅਗਨੀਵੀਰ 'ਚ ਉਹਨਾਂ ਨੇ ਭਰਤੀ ਲਿੱਤੀ ਹੈ। ਲੇਕਿਨ ਜਦ ਇਸ ਸੇਵਾ ਕਰਦੇ ਹੋਏ, ਦੇਸ਼ ਦੀ ਰਾਖੀ ਕਰਦੇ ਹੋਏ ਜਦ ਕੋਈ ਮਾੜਾ ਹਾਦਸਾ ਵਾਪਰ ਜਾਂਦਾ ਹੈ, ਜੇ ਕੋਈ ਮੌਤ ਹੋ ਜਾਂਦੀ ਹੈ, ਤੇ ਫਿਰ ਜਿਹੜਾ ਦਰਜਾ ਇੱਕ ਫੌਜੀ ਨੂੰ ਦਿੱਤਾ ਜਾਂਦਾ ਹੈ, ਇਹ ਅਗਨੀਵੀਰਾਂ ਨੂੰ ਨਹੀਂ ਦਿੱਤਾ ਜਾਂਦਾ ਹੈ। ਜਿਹਦੇ ਕਰਕੇ ਆ ਗਰੀਬ ਪਰਿਵਾਰ ਦੇ ਜਿਹੜੇ ਬੱਚੇ ਹੈਗੇ, ਹੁਣ ਲਵਪ੍ਰੀਤ ਸਿੰਘ 24 ਸਾਲ ਦੀ ਛੋਟੀ ਜਿਹੀ ਉਮਰ 'ਚ ਉੱਥੇ ਜਾ ਕੇ ਉਹਨੇ ਸੇਵਾ ਕੀਤੀ ਤੇ ਉਹਨੂੰ ਗੋਲੀ ਲੱਗ ਕੇ ਸ਼ਹਾਦਤ, ਦੇਸ਼ ਵਾਸਤੇ ਉਹ ਸ਼ਹੀਦ ਹੋ ਗਏ। ਤੇ ਹੁਣ ਇਹਨਾਂ ਦੇ ਮਾਪੇ ਦਰ ਦਰ ਭਟਕ ਰਹੇ ਨੇ ਉਹਦਾ ਹੱਕ ਮੰਗਣ ਵਾਸਤੇ। ਤੇ ਅਫਸੋਸ ਦੀ ਗੱਲ ਹੈ ਕਿ ਸੂਬੇ ਦੀ ਸਰਕਾਰ ਨੂੰ, ਜਿਨ੍ਹਾਂ ਨੂੰ ਪਹਿਲ ਕਰਨੀ ਚਾਹੀਦੀ ਹੈ, ਰਾਖੀ ਕਰਨੀ ਚਾਹੀਦੀ ਹੈ, ਇਹਨਾਂ ਦੀ ਸਹਾਇਤਾ ਵੀ ਕਰਨੀ ਚਾਹੀਦੀ ਹੈ, ਉਹਨਾਂ ਹੱਕ ਵੀ ਦਿਲਵਾਉਣਾ ਚਾਹੀਦਾ ਹੈ, ਉਹ ਕੱਲਾ ਹੀ ਆਮ ਆਦਮੀ ਦੀ ਸਰਕਾਰ, ਜਿਵੇਂ ਭਗਵੰਤ ਮਾਨ ਦੀ ਆਦਤ ਹੈ, ਗੱਲਾਂ ਤਾਈਂ ਸੀਮਿਤ ਹੈ। ਐਮਐਲਏ ਸਾਹਿਬ ਆਉਂਦੇ ਨੇ ਭੋਗ 'ਚ ਤੇ ਬੋਲ ਜਾਂਦੇ ਨੇ ਕਿ ਕਰੋੜ ਰੁਪਇਆ ਸਰਕਾਰ ਦਊਗੀ, ਮੁੜ ਕੇ ਸਾਰ ਤੱਕ ਨਹੀਂ ਲੈਂਦੇ। ਜੇ ਮੰਗੋ ਤੇ ਕੁਝ ਜਵਾਬ ਨਹੀਂ। ਅੱਜ ਮੈਂ ਡੀਸੀ ਸਾਹਿਬ ਨੂੰ ਵੀ ਫੋਨ ਕਰਕੇ ਪੁੱਛਿਆ ਵੀ 2 ਮਹੀਨੇ ਹੋ ਗਏ ਬੱਚਾ ਸ਼ਹੀਦ ਹੋਇਆ ਹੈਗਾ, ਤੁਹਾਡੇ ਐਮਐਲਏ ਸਾਹਿਬ ਐਲਾਨ ਕਰਕੇ ਗਏ ਨੇ ਕਰੋੜ ਰੁਪਇਆ, ਤਾਂ ਕੀ ਹੋਇਆ? ਤੇ ਉੱਪਰੋਂ ਮੈਨੂੰ ਜਵਾਬ ਡੀਸੀ ਸਾਹਿਬ ਦਾ ਆ ਮਿਲਿਆ ਕਿ ਜੀ ਮੈਨੂੰ ਤਾਂ ਪਤਾ ਨਹੀਂ ਹੈ। ਹਾਂ, ਪਤਾ ਹੈ ਸ਼ਹੀਦ ਹੋਇਆ, ਹੋਰ ਕੁਝ ਮੈਨੂੰ ਪਤਾ ਨਹੀਂ। ਫਾਈਲ ਉਹਨਾਂ ਦੇ ਦਫ਼ਤਰ 'ਚ ਪਈ ਹੋਈ ਹੈ। ਸੋ ਅੱਜ ਬੇਨਤੀ ਕੀਤੀ ਵੀ ਫਾਈਲ ਪੜ੍ਹੋ ਤੇ ਜਿਹੜਾ ਐਲਾਨ ਕੀਤਾ ਉਹ ਦਿਲਵਾਓ। ਸੋ ਦੁੱਖ ਹੁੰਦਾ ਹੈ ਕਿ ਇਸ ਤਰ੍ਹਾਂ ਇੱਕ ਤਾਂ ਦੇਸ਼ ਵਾਸਤੇ ਤੁਸੀਂ ਆਪਣੀ ਜਾਨ ਗਵਾਓ, ਤਾਂ ਉਹਦੇ ਬਾਅਦ ਉਹ ਜਾਨ ਦੀ ਮੁੱਲ ਵੀ ਨਾ ਤੁਹਾਡੀ ਸਰਕਾਰ ਪਾਏ ਤੇ ਨਾ ਕੇਂਦਰ ਦੀ ਸਰਕਾਰ ਪਾਏ, ਤਾਂ ਫਿਰ ਸਾਡੇ ਬੱਚੇ ਕਿੱਥੇ ਜਾਣਗੇ? ਅੱਜ ਪਿੰਡ ਵਾਲਿਆਂ ਨੇ ਛੋਟੀ ਜਿਹੀ ਮੰਗ ਰੱਖੀ ਹੈ, ਕਿਉਂਕਿ ਹੋਰ ਤਾਂ ਕੁਝ ਖਾਸ ਮੇਰੇ ਕੋਲ ਹੈ ਨਹੀਂ, ਤੇ ਇੱਕ ਯਾਦਗਾਰ ਬਣਾਉਣ ਵਾਸਤੇ, ਸ਼ੈੱਡ ਬਣਾਉਣ ਵਾਸਤੇ, ਬੁੱਤ ਲਾਉਣ ਵਾਸਤੇ ਨੌਜਵਾਨ ਦੇ ਲਵਪ੍ਰੀਤ ਦੀ, ਤੇ ਉਹਦੇ ਵਾਸਤੇ ਮੈਂ 7 ਲੱਖ ਦੀ ਮੈਂ ਗ੍ਰਾਂਟ ਦੇ ਕੇ ਜਾ ਰਹੀ ਹਾਂ। ਪਰ ਉਮੀਦ ਕਰਦੀ ਹਾਂ ਕਿ ਸਰਕਾਰ ਇਸ ਗਰੀਬ ਪਰਿਵਾਰ ਦੀ ਬਾਂਹ ਫੜੂਗਾ ਤੇ ਜਿਨ੍ਹਾਂ ਦਾ ਬੱਚਾ ਹਮੇਸ਼ਾ ਵਾਸਤੇ ਕਮਾਊ ਪੁੱਤ ਚਲੇ ਗਿਆ, ਉਹਦਾ ਮੁੱਲ ਤੇ ਦੇਸ਼ ਦੇ ਵਾਸਤੇ ਸ਼ਹਾਦਤ ਦੇਣ ਦੀ ਵੱਡਾ ਇਹਦਾ ਮੁੱਲ, ਇਹਦਾ ਕੋਈ ਮੁੱਲ ਹੀ ਨਹੀਂ ਹੁੰਦਾ ਇਸ ਚੀਜ਼ ਦਾ।
ਜਿਹਦੇ ਕਰਕੇ ਅਸੀਂ ਆਜ਼ਾਦ ਹਵਾ 'ਚ ਸਾਹ ਲੈਂਦੇ ਹਾਂ, ਤੇ ਜ਼ਰੂਰ ਇਹਨਾਂ ਨੂੰ ਬਣਦਾ ਹੋਏ ਮਾਨ ਸਤਿਕਾਰ ਇਹਨਾਂ ਨੂੰ ਦਿੱਤਾ ਜਾਏ। ਮੈਂ ਭਗਵੰਤ ਮਾਨ ਨੂੰ ਵੀ ਕਹਿੰਦੀ ਹਾਂ, ਵੱਡੀਆਂ ਵੱਡੀਆਂ ਗੱਲਾਂ ਤੁਸੀਂ ਕਰਦੇ ਹੋ, ਜਦ ਕੋਈ ਇਲੈਕਸ਼ਨ ਹੁੰਦੀ ਹੈ, ਨਾਲ ਦੇ ਪਿੰਡਾਂ 'ਚ ਬੱਚੇ ਜਿਹੜੇ ਹੈਗੇ, ਜਦ ਇਲੈਕਸ਼ਨਾਂ ਸੀਗੀਆਂ, ਉਹ ਤਾਂ ਕੱਲੇ ਅਗਨੀਵੀਰ ਇੱਕ ਇੱਕ ਮਹੀਨੇ ਦੇ ਸੀਗੇ ਕੋਟਲੀ ਪਿੰਡ ਤੋਂ ਵੀ, ਉਹਨਾਂ ਨੂੰ ਸਾਰਿਆਂ ਨੂੰ ਮਿਲ ਗਿਆ। ਤੇ ਇਹ ਪੱਖਪਾਤ ਕਿਉਂਕਿ ਅੱਜ ਕਿਉਂਕਿ ਇੱਥੇ ਇਲੈਕਸ਼ਨ ਨਹੀਂ ਹੈ ਤੇ ਤੁਸੀਂ ਇਹਨਾਂ ਦੀ ਬਾਂਹ ਨਾ ਫੜੋ। ਸੋ ਮੈਂ ਭਗਵੰਤ ਮਾਨ ਨੂੰ ਵੀ ਬੇਨਤੀ ਕਰਦੀ ਹਾਂ, ਮਾਂ ਦਾ ਦਰਦ ਸਮਝੋ ਜਿਹੜੀ ਅੱਜ ਤਾਈਂ ਰੋਈ ਜਾ ਰਹੀ ਹੈ, ਉਹਦਾ ਦਰਦ ਸਮਝੋ ਤੇ ਉਹਨਾਂ ਦੀ ਮਦਦ ਕਰੋ।
ਸੰਗਰੂਰ ਜ਼ਿਲ੍ਹੇ ਦੇ ਪਿੰਡ ਛਾਂਝਲੀ ਵਿਖੇ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਸਟੇਜ ਤੇ ਬੋਲਦਿਆਂ ਕਿਹਾ ਹੈ ਕਿ ਵਿਪੱਖ ਦੇ ਲੋਕ ਇਸੇ ਗੱਲ ਤੋਂ ਸੜੇ ਪਏ ਹਨ ਕਿ ਇੱਕ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਬਣ ਗਿਆ। ਉਹਨਾਂ ਕਿਹਾ ਹੈ ਕਿ ਕਾਂਗਰਸ ਦੀ ਹਾਲਤ ਅਜਿਹੀ ਹੋਈ ਪਈ ਹੈ ਕਿ 90 ਸਾਲ ਦਾ ਬੁੱਢਾ ਹਿਲਦਾ ਨਹੀਂ ਪਰ ਪਾਣੀ ਪਾਈ ਜਾਂਦੇ ਆ। ਅਤੇ ਉਹਨਾਂ ਨੇ ਅਕਾਲੀ ਦਲ ਤੇ ਬੋਲਦਿਆਂ ਕਿਹਾ ਕਿ ਅਕਾਲੀ ਦਲ ਨੂੰ ਤਾਂ ਰੱਬ ਨੇ ਹੀ ਮਾਰਤਾ, ਕਿਉਂਕਿ ਰੱਬ ਨਾਲ ਹੀ ਪੰਗਾ ਲਿਆ ਸੀ। ਉਹਨਾਂ ਕਿਹਾ ਕਿ ਜੇਕਰ ਕੋਈ ਗੱਲ ਹੋ ਜਾਵੇ ਤਾਂ ਉਸ ਦਾ ਨਾਮ ਮੇਰੇ ਤੇ ਲਗਾ ਦਿੰਦੇ ਹਨ।
ਦੇਖੋ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਤੁਸੀਂ ਆਪ ਦੇਖਿਆ, ਤੁਸੀਂ ਪਲੀਜ਼ ਜੇ ਨਹੀਂ ਦੇਖਿਆ ਤਾਂ ਕਿਰਪਾ ਕਰਕੇ ਸਾਰੇ ਕਮਰੇ, ਲੈਬਸ, ਉਹਨਾਂ ਨੂੰ ਵੀ ਆਪਣੇ ਕੈਮਰਿਆਂ 'ਚ ਕੈਦ ਕਰਿਓ, ਬੱਚਿਆਂ ਨਾਲ ਵੀ ਗੱਲ ਕਰਿਓ, ਟੀਚਰਸ ਨਾਲ ਗੱਲ ਕਰਿਓ, ਕੀ ਫਰਕ ਆ ਗਿਆ। ਕੋਈ ਫੇਕ ਜਾਂ ਕੋਈ ਅਸੀਂ ਨਕਲੀ ਚੀਜ਼ ਨਹੀਂ ਦਿਖਾ ਰਹੇ। ਸਾਹਮਣੇ ਦੇਖ ਲਓ, ਛਾਜਲੀ ਪਿੰਡ ਹੈ, ਹੈਨਾ, ਤੇ ਉੱਥੇ ਸਾਇੰਸ ਦੀ ਲੈਬ ਦੇ ਵਿੱਚ ਕੀ ਹੋ ਰਿਹਾ, ਬੱਚੇ ਕੀ ਡੈਮੋ ਦਿਖਾ ਰਹੇ ਨੇ, ਬੜਾ ਚੇਂਜ ਆਊਗਾ ਔਰ ਹੌਲੀ ਹੌਲੀ ਸਿੱਖਿਆ ਕ੍ਰਾਂਤੀ ਜਿਹੜੀ ਆ ਉਹ ਉੱਪਰ ਜਾਊਗੀ। ਤੇ ਅੱਜ ਛਾਜਲੀ ਵੱਡਾ ਪਿੰਡ ਹੈ ਤੇ ਆਲੇ ਦੁਆਲੇ ਦੇ ਪਿੰਡਾਂ ਤੋਂ, ਭਾਈ ਕੀ ਪਿਸ਼ੌਰ ਤੋਂ, ਸੰਗਤੀ ਵਾਲੇ ਤੋਂ, ਆਲੇ ਦੁਆਲੇ ਪਿੰਡਾਂ ਤੋਂ, ਰਟੌਲਾਂ ਤੋਂ ਵੀ ਬੱਚੇ ਮਿਲੇ ਨੇ, ਪੜ੍ਹਨ ਆਉਂਦੇ ਨੇ। ਤੇ ਜਿਸ ਤਰੀਕੇ ਨਾਲ ਉਹ ਕੌਨਫੀਡੈਂਸ ਨਾਲ ਬੋਲ ਰਹੇ ਸੀ, ਮੈਨੂੰ ਤਾਂ ਬਹੁਤ ਮਤਲਬ ਇਸ ਗੱਲ ਦੀ ਤਸੱਲੀ ਹੋਈ ਕਿ ਬੱਚਿਆਂ ਦਾ ਬਹੁਤ ਫਿਊਚਰ ਜਿਹੜਾ ਉਹ ਬਹੁਤ ਉਜਵਲ ਹੈ।
ਸਰ, ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪੁਲਿਸ ਕਾਰਵਾਈ ਦੀ ਕੀ ਅਪਡੇਟ ਹੈ ਜੀ? ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਪੁਲਿਸ ਕਾਰਵਾਈ ਦੀ ਕੀ ਅਪਡੇਟ ਆ?
ਦੇਖੋ, ਜੇ ਦਹਿਸ਼ਤ ਫੈਲਾਉਣ ਵਾਸਤੇ ਗੱਲ ਕਹਿਤੀ, 50 ਬੰਬ ਆ ਗਏ ਜੀ, 32 ਪਏ ਨੇ, 18 ਚੱਲ ਪਏ, ਕਿੱਥੇ ਪਏ ਨੇ ਦੱਸੋ ਨਾ। ਫਿਰ ਨਿਸ਼ਾਨਦੇਹੀ ਕਰ ਦਿਓ, ਦੱਸ ਦਿਓ ਪਹਿਲਾਂ, ਹੁਣ ਫਟਣ ਦੀ ਵੇਟ ਕਰ ਰਹੇ ਹੋ। ਤਾਂ ਫਿਰ ਜੇ ਦਹਿਸ਼ਤ ਗੱਲ ਕਰ ਫੈਲਾਉਣ ਵਾਸਤੇ ਗੱਲ ਕੀਤੀ ਤਾਂ ਲਾਅ ਐਂਡ ਆਰਡਰ ਆਪਣਾ ਕੰਮ ਕਰੇ, ਕਾਨੂੰਨ ਆਪਣਾ ਕੰਮ ਕਰੇ।
ਹੁਣ ਕਹਿੰਦੇ ਨੇ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਹਾਂਜੀ,
ਹੁਣ ਕਹਿੰਦੇ ਨੇ ਚਰਚਾ ਕਰ ਲੈਂਦੇ ਪਰ ਪਰਚਾ ਨਾ ਕਰਦੇ।
ਨਹੀਂ ਡਰਾਉਣਾ, ਤੁਸੀਂ ਲੋਕਾਂ ਨੂੰ ਡਰਾਉਣਾ। ਅਸੀਂ ਪਹਿਲਾਂ ਬਹੁਤ ਬੁਰੇ ਦਿਨ ਝੱਲ ਚੁੱਕੇ ਹਾਂ, ਤੁਸੀਂ ਸਾਨੂੰ ਡਰਾਉਂਦੇ ਹੋ ਵੀ ਇੰਨੇ ਬੰਬ ਆ ਗਏ, ਇੰਨੇ ਗ੍ਰਨੇਡ ਆ ਗਏ। ਦੱਸੋ ਕਿੱਥੇ ਨੇ ਗ੍ਰਨੇਡ ਬੰਬ? ਪੰਜਾਬ ਪੁਲਿਸ ਜਿਹੜੀ ਹੈ ਰੋਜ਼ ਫੜ ਵੀ ਰਹੀ ਹੈ, ਹਨਾ। ਹਾਲਾਂਕਿ ਬਾਰਡਰ ਸਟੇਟ ਹੈ, 532 ਕਿਲੋਮੀਟਰ ਸਾਡੀ ਜਿਹੜੀ ਸਟੇਟ ਦਾ ਬਾਰਡਰ ਜਿਹੜਾ ਪਾਕਿਸਤਾਨ ਨਾਲ ਲੱਗਦਾ। ਰੋਜ਼ ਕੋਈ ਨਾ ਕੋਈ ਸ਼ਰਾਰਤੀ ਅਨਸਰ, ਕੋਈ ਡਰੋਨ ਆ ਗਿਆ, ਕਦੇ ਕੁਛ ਆ ਗਿਆ, ਫੜਦੇ ਹਾਂ। ਪਰ ਤੁਸੀਂ ਇਹਦਾ ਮਤਲਬ ਡੀਮੋਰਲਾਈਜ਼ ਕਰਦੇ ਹੋ। ਕੋਈ ਪੰਜਾਬ ਪੁਲਿਸ ਨੂੰ ਵੀ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਫਿਰ ਆਪ ਨਾਲ ਕਾਹਦੇ ਵਾਸਤੇ ਲਈ ਫਿਰਦੇ ਹੋ ਗਨਮੈਨ? ਪਹਿਲਾਂ ਉਹ ਛੱਡ ਦਿਓ ਤੁਸੀਂ। ਫਿਰ ਉਹ ਕਹਿੰਦੇ ਪੰਜਾਬ ਪੁਲਿਸ ਕਾਬਲ ਹੀ ਹੈ ਨਹੀਂ, ਤੇ ਉਹੀ ਅਫਸਰ ਇਹਨਾਂ ਵੇਲੇ ਸੀਗੇ।
ਸਠਿਆ ਗਈ।
ਮਾਨ ਸਾਹਿਬ, ਪਾਣੀ ਦਾ ਸਤਰ ਬਹੁਤ ਜ਼ਿਆਦਾ ਗਿਰਿਆ ਜੀ, ਪਾਣੀ ਦਾ ਸਤਰ ਗਿਰਦਾ ਜਾ ਰਿਹਾ।
ਪਾਣੀ ਦਾ ਸਤਰ ਜਿਹੜਾ ਉਹ ਪਹਿਲਾਂ ਤੋਂ ਝੋਨੇ ਕਰਕੇ, ਹੁਣ ਆਪਾਂ ਕੱਸੀਆਂ ਖਾਲ ਕੱਢਤੇ, ਉਹਦੇ ਨਾਲ ਥੋੜਾ ਜਿਹਾ ਘਾਟ ਆਈ ਹੈ ਕਿ ਟਿਊਬਵੈੱਲ ਚੱਲਣਾ ਘੱਟ ਹੋਇਆ, ਕਿਉਂਕਿ ਕੱਸੀਆਂ ਖਾਲਾਂ ਦਾ ਜਿਹੜੇ ਪੁਰਾਣੇ 30-30 ਸਾਲ ਪੁਰਾਣੇ ਖਾਲ ਬੰਦ ਪਏ ਸੀ, ਉਹ ਚਲਾ ਲਏ ਤੇ ਉਹਦੇ ਨਾਲ ਫਰਕ ਪਊ।
ਮਾਨ ਸਾਹਿਬ,
ਮਾਨ ਸਾਹਿਬ, ਸੁਪਰ ਜੰਕਸ਼ਨ ਮਸ਼ੀਨਾਂ, ਇੱਕ ਮਿੰਟ ਮਾਨ ਸਾਹਿਬ, ਸੁਪਰ ਜੰਕਸ਼ਨ ਮਸ਼ੀਨਾਂ ਆਈਆਂ ਸੀ ਸੰਗਰੂਰ ਤੋਂ, ਤੁਸੀਂ ਸ਼ੁਰੂ ਕੀਤੀਆਂ ਸੀ, ਪਰ ਸੰਗਰੂਰ ਦੇ ਵਿੱਚ ਇੱਕ ਵੀ ਮਸ਼ੀਨ ਨਹੀਂ ਹੈਗੀ।
ਮਾਹਿਰ ਕਹਿ ਰਹੇ ਨੇ,
ਜਿਹੜੇ ਵੀ ਅਫਸਰ ਨੂੰ ਪੁੱਛਦੇ ਆ, ਕਹਿੰਦੇ ਧੂਰੀ ਚਲੀ ਗਈ, ਉੱਥੇ ਚਲੀ ਗਈ, ਜਿਹੜਾ ਹੱਬ ਬਣਾਇਆ ਸੀ।
ਨਹੀਂ, ਆਲੇ ਦੁਆਲੇ ਜਾਣਗੇ, ਜਿੱਥੇ ਲੋੜ ਪਊਗੀ ਜਾਣਗੇ।
ਹੈ ਹੀ ਨਹੀਂ ਸਰ, ਸੰਗਰੂਰ ਤੋਂ ਮਸ਼ੀਨਾਂ ਹੀ ਗਾਇਬ ਕਰਤੀਆਂ ਜੀ।
ਕੀਰਤੀ ਜੀ, ਆ ਜਾਣਗੀਆਂ, ਤੁਸੀਂ ਦੱਸੋ ਤੁਹਾਡੇ ਵਾਲੇ ਇਲਾਕੇ ਚਾਹੀਦੀ ਹੈ ਤਾਂ ਭੇਜ ਦਾਂਗੇ।
ਸਰ, ਮੈਂ ਤਾਂ ਸੰਗਰੂਰ ਮੈਂ।
ਸਰ, ਮਾਹਿਰ ਕਹਿ ਰਹੇ ਨੇ ਜੀ ਵੀ 10 ਜੂਨ ਤੋਂ ਪਹਿਲਾਂ ਅਗਰ ਆਪਾਂ ਝੋਨੇ ਦੀ
ਜਨਰਲ ਡਾਇਰ ਦੀ ਪੜਪੋਤੀ ਨੇ ਨਾ ਇੱਕ ਬਿਆਨ ਦਿੱਤਾ ਜੀ ਕਿ ਜਲਿਆਂਵਾਲੇ ਬਾਗ ਦੇ ਵਿੱਚ ਜਿਹੜੇ ਸ਼ਹੀਦ ਹੋਏ ਸੀ ਜੀ, ਉਹ ਲੁਟੇਰੇ ਸੀ ਜੀ।
ਇਹ ਮਜੀਠੀਏ ਨੂੰ ਪੁੱਛੋ ਜੀ, ਜਿਹਨੇ ਰੋਟੀ ਖਵਾਈ ਸੀ।
ਸਰ, ਕਰਨ ਜੋਹਰ ਨੇ ਬੜੀ ਤਿੱਖੀ ਪ੍ਰਤੀਕਿਰਿਆ ਦਿੱਤੀ ਜੀ।
ਜਿਹਨੇ ਰੋਟੀ ਖਵਾਈ ਸੀ 13 ਅਪ੍ਰੈਲ 1919 ਨੂੰ, ਉਹਨੂੰ ਪੁੱਛ ਲਿਓ ਵੀ ਉਹ ਕੀ ਸੀ। ਉਹ ਸ਼ਹੀਦ ਸੀਗੇ ਤੇ ਰੋਟੀ ਖਵਾਉਣ ਵਾਲੇ ਜ਼ਾਲਮ ਨੇ ਰੋਟੀ ਖਵਾਉਣ।
ਗੁਰਦਾਸਪੁਰ ਵਿੱਚ ਲੱਗਿਆ ਡਿਜ਼ਨੀਲੈਂਡ ਵਿਸਾਖੀ ਕਾਰਨੀਵਲ ਸ਼ਹਿਰ ਨਿਵਾਸੀਆਂ ਦਾ ਖਿੱਚ ਦਾ ਕੇਂਦਰ ਬਣਿਆ। ਮੇਲੇ ਵਿੱਚ ਡਿਜ਼ਨੀਲੈਂਡ ਦੇ ਡਿਜ਼ਾਈਨ ਵਾਲਾ ਖੂਬਸੂਰਤ ਐਂਟਰੀ ਗੇਟ ਲਗਾਇਆ ਗਿਆ, ਜਦਕਿ ਗਰਮੀ ਦੇ ਮੌਸਮ ਵਿੱਚ ਸਨੋਫਾਲ ਦਾ ਵੀ ਲੋਕ ਆਨੰਦ ਮਾਣ ਰਹੇ ਸਨ। ਇਸ ਤੋਂ ਇਲਾਵਾ ਵੱਖ-ਵੱਖ ਡਿਜ਼ਾਈਨਾਂ ਦੇ ਸੈਲਫੀ ਪੁਆਇੰਟਸ ਵੀ ਲੋਕਾਂ ਦੇ ਆਕਰਸ਼ਣ ਦਾ ਕੇਂਦਰ ਬਣੇ ਹੋਏ ਹਨ ਤੇ ਲੋਕ ਸੈਲਫੀਆਂ ਲੈਂਦੇ ਹੋਏ ਵੀ ਨਜ਼ਰ ਆਏ।
ਬਹੁਤ ਬਹੁਤ ਪਹਿਲੀ ਗੱਲ ਤੇ ਮੈਂ ਬਹੁਤ ਬਹੁਤ ਵਧਾਈਆਂ ਦੇਣਾ ਚਾਹੁੰਦਾ ਵਿਸਾਖੀ ਦੇ ਮੇਲੇ ਦੀਆਂ। ਪਹਿਲੀ ਵਾਰੀ ਗੁਰਦਾਸਪੁਰ 'ਚ ਆਪਾਂ ਡਿਜ਼ਨੀਲੈਂਡ ਕਾਰਨੀਵਲ ਲੈ ਕੇ ਆਏ ਆ। ਇਹ 10 ਮਈ ਤੱਕ ਚੱਲੇਗਾ। ਅਰੇ ਤੇ 10 ਤੋਂ 12 ਤਰ੍ਹਾਂ ਦੇ ਝੂਲੇ ਹਨ, ਵੱਖ-ਵੱਖ ਤਰ੍ਹਾਂ ਦੇ ਫਰਨੀਚਰ ਆਏ ਹੋਏ ਨੇ, ਫਰਨੀਚਰ ਆਇਆ, ਇਹ ਵੱਖ-ਵੱਖ ਤਰ੍ਹਾਂ ਦੀਆਂ ਦੁਕਾਨਾਂ ਲੱਗੀਆਂ ਹੋਣ। ਤੁਸੀਂ ਆ ਕੇ ਇੱਥੇ ਵਿਜ਼ਿਟ ਕਰੋ ਐਂਡ ਵਧੀਆ ਤਰ੍ਹਾਂ ਇੱਥੇ ਇੰਜੋਏ ਕਰੋ। ਇੰਜੋਇਮੈਂਟ ਵਾਸਤੇ ਅਸੀਂ ਗੁਰਦਾਸਪੁਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ। ਹਾਂਜੀ, ਇਹਦੇ ਵਿੱਚ ਹੈਂਡੀਕ੍ਰਾਫਟ ਨੂੰ ਅੱਜ ਕੱਲ੍ਹ ਬਹੁਤ ਜ਼ਿਆਦਾ ਪ੍ਰਮੋਟ ਕੀਤਾ ਜਾ ਰਿਹਾ, ਕਿਉਂਕਿ ਇੱਥੇ ਕਾਰੀਗਰ ਆਪਣੇ ਹੱਥ ਦੀ ਬਣਾਈ ਹੋਈ ਚੀਜ਼ਾਂ ਲੈ ਕੇ ਆਉਂਦੇ ਨੇ ਤੇ ਲੋਕਾਂ ਨੂੰ ਵਧੀਆ ਤਰ੍ਹਾਂ ਨਾਲ ਲੱਗਦਾ, ਕਿਉਂਕਿ ਹੱਥ ਦੀ ਚੀਜ਼ਾਂ ਬਣਾਈ ਜਾਂਦੀ ਹੈ ਜਦੋਂ ਤੇ ਉਹ ਘਰ ਵਿੱਚ ਵਧੀਆ ਤਰ੍ਹਾਂ ਦਾ ਲੱਗਦਾ। ਪਹਿਲਾਂ ਇੱਥੇ ਲੈ ਕੇ ਆਏ ਸੀ ਆਪਾਂ ਵੱਖ-ਵੱਖ ਤਰ੍ਹਾਂ ਦੀਆਂ, ਬਹੁਤ ਤਰ੍ਹਾਂ ਦੀਆਂ ਗੇਟਸ ਆਏ ਨੇ। ਇੱਥੇ ਸਪੈਸ਼ਲ ਸਨੋਫਾਲ ਹੁੰਦੀ ਹੈ, 7 ਵਜੇ ਤੋਂ ਬਾਅਦ ਸਨੋਫਾਲ ਵੀ ਕਰਾਈ ਜਾਏਗੀ ਡਿਜ਼ਨੀਲੈਂਡ ਕਾਰਨੀਵਲ 'ਚ। ਇਸ ਕਰਕੇ ਆਪਾਂ ਲੈ ਕੇ ਆਏ ਕਿ ਗਰਮੀ ਦਾ ਮੌਸਮ ਹੈ, ਇੱਥੇ ਸਨੋਫਾਲ ਵੀ ਹੋਏ, ਇੱਥੇ ਗਰਮੀ ਦਾ ਆਨੰਦ ਲੈਣ ਵਾਸਤੇ ਵਧੀਆ ਤਰ੍ਹਾਂ ਲੋਕੀ ਇੱਥੇ ਆਉਣ ਤੇ ਇੰਜੋਏ ਕਰਨ। ਸਰ, ਇਹਦੇ ਵਿੱਚ ਮਸ਼ੀਨਸ ਲਗਾਈਆਂ ਹੋਈਆਂ ਨੇ ਆਪਾਂ, ਇਸ ਕਰਕੇ ਇੱਥੇ ਜਦੋਂ ਲੋਕੀ ਐਂਟਰੀ ਕਰਨਗੇ ਇੱਥੇ ਸਨੋਫਾਲ ਹੋਏਗੀ, ਵਧੀਆ ਤਰ੍ਹਾਂ ਲੋਕੀ ਆਪਣੀ ਵੀਡੀਓ ਕੈਪਚਰ ਕਰਨਗੇ ਐਂਡ ਆਪਣੇ ਸਟੇਟਸ ਵਗੈਰਾ ਲਗਾਉਣਗੇ।
ਲਾਈਟਸ 'ਚ ਕੁਝ ਖਾਸ ਹੈ?
ਹਾਂਜੀ ਸਰ, ਇੱਥੇ ਸੈਲਫੀਆਂ ਬਹੁਤ ਤਰ੍ਹਾਂ ਦੀਆਂ ਆਈਆਂ, ਤੁਸੀਂ ਦੇਖ ਸਕਦੇ ਹੋ। ਇੱਥੇ ਬਹੁਤ ਤਰ੍ਹਾਂ ਦੀ ਲਾਈਟਿੰਗ ਹੋਈ ਹੈ। 7 ਵਜੇ ਤੋਂ ਬਾਅਦ ਇੱਥੇ ਵਧੀਆ ਤਰ੍ਹਾਂ ਦਾ এনवायरमेंਟ ਕ੍ਰੀਏਟ ਹੋਏਗਾ। ਮੈਂ ਤੇ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਸਾਰੇ ਆਓ, ਇੱਥੇ ਵਿਜ਼ਿਟ ਕਰੋ, ਫੇਰ ਹੀ ਤੁਹਾਨੂੰ ਪਤਾ ਚੱਲੇਗਾ ਇੱਥੇ ਅਲੱਗ ਕੀ ਚੀਜ਼ ਹੈਗੀ ਹੈ ਤੇ ਕਿਵੇਂ ਦਾ ਮੇਲਾ ਲੱਗਿਆ ਹੋਇਆ।
ਖਾਣ ਪੀਣ?
ਸਰ, ਖਾਣ ਪੀਣ ਦਾ ਇੱਥੇ ਸਪੈਸ਼ਲ ਹੈ, ਰਾਜਸਥਾਨੀ ਫੂਡ ਆਇਆ ਹੋਇਆ। ਇੱਥੇ ਹਰ ਤਰ੍ਹਾਂ ਦੀ ਵੈਰਾਈਟੀਆਂ ਹਨ। ਬਾਹਰ ਜਾਈਏ ਤੇ ਆਪਾਂ ਅੱਜ ਕੱਲ ਆਮ ਮਿਲਦੀਆਂ ਗੁਰਦਾਸਪੁਰ ਦੇ ਵਿੱਚ, ਇੱਥੇ ਤੁਸੀਂ ਆ ਕੇ ਅਲੱਗ ਤਰ੍ਹਾਂ ਦਾ ਵੀ ਕੁਝ ਭੋਜਨ ਕਰ ਸਕਦੇ ਹੋ।
ਗੁਰਦਾਸਪੁਰ ਦੇ ਦਿੱਤੀ ਬੜੀ ਰੋਡ ਤੇ ਇੱਕ ਨੌਜਵਾਨ ਇੱਕ ਔਰਤ ਕੋਲੋਂ ਪਰਸ ਖੋਹ ਕੇ ਭੱਜ ਰਿਹਾ ਸੀ ਤਾਂ ਉਸ ਦਾ ਪੈਟਰੋਲ ਖਤਮ ਹੋ ਗਿਆ, ਜਿਸ ਤੋਂ ਬਾਅਦ ਲੋਕਾਂ ਵੱਲੋਂ ਮੌਕੇ ਤੇ ਕਾਬੂ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਤੇ ਨੌਜਵਾਨ ਵੱਲੋਂ ਕਹਾਣੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਨੌਜਵਾਨ ਦਾ ਕਹਿਣਾ ਸੀ ਕਿ ਉਸ ਦਾ ਤਿੰਨ ਨੌਜਵਾਨਾਂ ਨੇ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਮੋਬਾਈਲ ਖੋਹ ਲਿਆ, ਜਿਸ ਵਿੱਚ ਉਸ ਦੀ ਪਤਨੀ ਦੀਆਂ ਕੁਝ ਨਿੱਜੀ ਤਸਵੀਰਾਂ ਸਨ ਤੇ ਔਰਤ ਦੀ ਫੋਟੋ ਦਿਖਾ ਕੇ ਉਸ ਦਾ ਪਰਸ ਖੋਹਣ ਲਈ ਮਜਬੂਰ ਕੀਤਾ ਸੀ।
ਆਣਾ ਸੀ ਪੰਡੋਰੀਓਂ ਆਣਾ ਸੀ, ਉਹਦਾ ਪੁਲ ਬਣੇ ਕਰਦਾ ਪੰਡੋਰੀ ਵਾਲਾ। ਮੈਂ ਕਿਹਾ ਚੱਲ ਉਹਲੇ ਰਸਤੇ ਕੀ ਜਾਣਾ, ਇੱਧਰੋਂ ਸ਼ਾਰਟਕਟ ਮਾਰਦਾ ਸਿੱਧਾ ਘਰ ਪਹੁੰਚਾਂਗਾ। ਠੀਕ ਹੈ ਜੀ। ਉੱਥੇ ਤਿੰਨ ਮੁੰਡੇ ਆਏ ਆ, ਮੋਟਰਸਾਈਕਲ ਲਾਇਆ, ਠੀਕ ਹੈ ਨਾ, ਤੇ ਉਹਨਾਂ ਨੇ ਮੇਰੇ ਕੋਲ ਫੋਨ ਖੋਇਆ। ਹੋਰ ਮੇਰੇ ਕੋਲ ਕੁਝ ਹੈ ਨਹੀਂ, ATM ਹੀ, ATM ਇਹਨਾਂ ਨੇ ਫੜ ਲਏ, ਠੀਕ ਹੈ ਨਾ। ਕਹਿੰਦੇ ATM ਉਹ ਭਾਈ ਹੁਣਾਂ ਨੇ ਪਾਣੀ ਕਿੰਨਾ ਕੋਲ ATM, ਤਿੰਨ ATM ਸੀ ਮੇਰੇ ਕੋਲ, ਠੀਕ ਹੈ ਜੀ।
ਅੱਛਾ, ਫਿਰ?
ਤੇ ਉਧਰੋਂ ਰਾਹ ਲੰਮਾ ਪੈਣਾ ਸੀ, ਮੈਂ ਕਿਹਾ ਚੱਲ ਇੱਧਰੋਂ ਚੱਲ ਜਾਣਾ। ਉਹਨਾਂ ਮੇਰੇ ਕੋਲ ਫੋਨ ਖੋਇਆ, ਪਾਸਵਰਡ ਪੁੱਛਿਆ, ਪਾਸਵਰਡ ਕੀ ਆ? ਮੈਂ ਕਿਹਾ ਭਾਈ ਯਾਰ ਆਹ ਪਾਸਵਰਡ ਹੈ। ਤੇ ਮੈਂ ਇਕੱਲਾ ਸੀਗਾ, ਇਕੱਲੇ ਨੇ ਕੀ ਕਰ ਲੈਣਾ ਜੋ ਦਾਤਰ ਰੱਖਿਆ ਹੋਇਆ ਮੋਢੇ ਦੇ ਉੱਤੇ, ਠੀਕ ਹੈ ਜੀ। ਤੇ ਕਹਿੰਦੇ ਕਿ ਚੱਲ ਆਇਆ ਸਾਡੇ ਨਾਲ। ਮੈਂ ਇੱਕ ਮਤਲਬ ਕਿ ਨਾਲ ਨਾਲ ਗਿਆ ਵਾਂ। ਉਹ ਕਹਿੰਦੇ ਕਿ ਆਹ ਜਨਾਨੀ ਕੋਲ ਪਰਸ ਖੋਹਣਾ ਵਾ, ਠੀਕ ਹੈ ਨਾ, ਨਹੀਂ ਤੇ ਬਾਅਦ ਚ ਨੱਖੀ ਦੱਸਿਆ ਨਹੀਂ, ਠੀਕ ਆ। ਤੇ ਮੈਂ ਫਿਰ ਕਰਨਾ ਹੀ ਪੈਣਾ ਸੀ ਕੁਝ ਨਾ ਕੋਈ। ਨਾਲ ਦੀ ਦੀਆਂ ਫੋਟੋਆਂ ਵਿੱਚ ਹੀ, ਮੈਂ ਗੈਲਰੀ ਨੂੰ ਵੀ ਨੀ ਕੋਈ ਲੋਕ ਲਾਇਆ ਹੈਗਾ। ਮੈਂ ਫਿਰ ਜਨਾਨੀ ਕੋਲ ਪਰਸ ਖੋਇਆ ਕਿ ਚੱਲ ਨਾਲ ਦੀ ਦੀ ਫੋਟੋਆਂ ਤੇ ਬਚ ਜਾਣਗੀਆਂ। ਮੈਂ ਕਿਹਾ ਚੱਲ ਜਦੋਂ ਫੋਨ ਮਿਲ ਜੂਗਾ ਤੇ ਮੈਂ ਉਹ ਕਰ ਲਾਂਗਾ, ਕੀ ਕਹਿੰਦੇ, ਡਿਲੀਟ ਕਰ ਦਾਂਗਾ ਫੋਟੋਆਂ। ਤੇ ਨਾ ਫੋਨ ਮਿਲਿਆ ਨਾ ਉਹ ਮਿਲਿਆ।
ਪਰਸ ਖੋ ਕੇ ਉਹਨਾਂ ਨੂੰ ਦੇਤਾ?
ਹਾਂਜੀ।
ਪਰਸ ਖੋ ਕੇ ਉਹਨਾਂ ਮੁੰਡੇ ਨੂੰ ਦੇਤਾ?
ਮੈਂ ਖੋਇਆ ਹੀ ਨਹੀਂ ਪਰਸ, ਉਹ ਤੇ ਉੱਥੇ ਹੀ ਚੱਲ ਵੀ ਗਏ ਜਨਾਨੀ ਉਹਨੇ।
ਨਹੀਂ, ਜਦੋਂ ਤੂੰ ਪਰਸ ਖੋਇਆ ਉਦੋਂ ਤੈਨੂੰ ਫੜ ਲਿਆ ਫਿਰ ਮੌਕੇ ਤੇ?
ਨਹੀਂ।
ਕਹਿੰਦੇ ਤੂੰ ਭੱਜਿਆ ਮੋਟਰਸਾਈਕਲ ਲੈ ਕੇ।
ਆਈ ਭੱਜਣਾ ਸੀ, ਮੈਂ ਇੱਥੇ ਅਗਰ ਪੁੱਜਿਆ, ਠੀਕ ਆ ਨਾ, ਤੇ ਮੋਟਰਸਾਈਕਲ ਉਹ ਮੁੰਡਾ ਸੀਗਾ, ਕਹਿੰਦਾ ਖਿਲਾਰ ਲਾ, ਮੈਂ ਰੁਕ ਗਿਆ।
ਤੇਲ ਮੁੱਕ ਗਿਆ ਮੋਟਰਸਾਈਕਲ 'ਚ?
ਹਾਂਜੀ, ਤੇ ਮੈਂ ਰੁਕ ਗਿਆ। ਤੇਲ ਮੁੱਕ ਵੀ ਗਿਆ ਹੋਏ ਤਾਂ ਵੀ ਮੋਟਰਸਾਈਕਲ ਚੱਲ ਹੀ ਪੈਂਦਾ ਵਾ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜੇ ਕੋਈ ਗੱਲਬਾਤ ਹੋਊਗੀ।
ਨਹੀਂ, ਪਰ ਇੱਕ ਮੋਬਾਈਲ ਦੀ ਗੱਲ ਸੀ ਨਾ, ਜੇ ਮੋਬਾਈਲ ਦੀ ਚੱਕਰ ਸੀ ਤੇ ਤੂੰ ਕਿਉਂ ਕ੍ਰਾਈਮ ਕੀਤਾ ਇਹਦਾ? ਤੂੰ ਕਿਉਂ ਖੋਇਆ?
ਭਾਈ ਨਾਲ ਦੀ ਦੀਆਂ ਪਰਸਨਲ ਫੋਟੋਆਂ ਸੀ ਵਿੱਚ।
ਤੇ
ਮੈਂ ਅੱਜ ਤੋਂ ਮੇਰਾ 2-3 ਮਹੀਨੇ ਪਹਿਲਾਂ ਹੀ ਫੋਨ ਗਵਾਚਾ ਵਾ, ਠੀਕ ਹੈ ਜੀ। ਮੈਂ ਤਿੱਬਤ ਥਾਣੇ ਵੀ ਗਿਆ, ਠੀਕ ਹੈ ਨਾ, ਰਾਤ ਨੂੰ ਗਿਆ ਮੈਂ ਕੋਈ 8 ਵਜੇ ਨਾਲ। ਉਹ ਕਹਿੰਦੇ ਕਿ ਅਗਲੇ ਦਿਨ ਰਿਪੋਰਟ ਲਿਖਾਉਣੀ ਆ।
ਨਹੀਂ, ਇਹ ਉਹ ਨਹੀਂ ਗੱਲ ਕਹਿਣ ਦਾ ਮਤਲਬ।
ਜਦੋਂ ਮੇਰਾ ਪਿਛਲੀ ਵਾਰੀ ਫੋਨ ਗਵਾਚਾ ਨਾ, ਠੀਕ ਹੈ ਨਾ, ਉਦੋਂ ਮੇਰਾ ਡਿੱਗ ਗਿਆ ਸੀ ਫੋਨ, ਠੀਕ ਹੈ ਨਾ। ਉਧਰੋਂ ਮੈਂ ਇੱਧਰ SHO ਕੋਈ, ਉਹਨਾਂ ਨਾਲ ਵੀ ਗੱਲਬਾਤ ਹੋਈ ਸਾਰੀ ਮੇਰੀ। ਕਹਿੰਦੇ ਕਿ ਇੱਕ ਵਾਰੀ ਨਾ ਰਾਤ ਨੂੰ ਜਾ ਕੇ ਨਾ ਜਿੱਥੇ ਮਤਲਬ ਕਿ ਤੂੰ ਗਿਆ ਨਾ, ਮੈਂ ਤਾਂ ਬੋਲਿਆ ਸੱਚ ਆ ਭਾਈ।
ਕਿਸਾਨਾਂ ਨੇ ਘੇਰਿਆ ਬਟਾਲਾ ਤੋਂ ਵਿਧਾਇਕ ਅਮਨਸ਼ੇਰ ਸਿੰਘ ਸ਼ੈਰੀ ਕਲਸੀ ਨੂੰ। ਕਿਸਾਨਾਂ ਨੇ ਪੁੱਛਣੇ ਸਨ ਸਵਾਲ, ਪਰ ਜਦੋਂ ਐਮਐਲਏ ਨੇ ਪੁੱਛਣੇ ਸ਼ੁਰੂ ਕੀਤੇ ਸਵਾਲ ਤਾਂ ਕਿਸਾਨਾਂ ਨੂੰ ਸਿਵਾਏ ਮੁਰਦਾਬਾਦ ਕਰਨ ਤੋਂ ਕੋਈ ਗੱਲ ਨਾ ਸੁਝੀ। ਕਿਸਾਨਾਂ ਨੇ ਆਮ ਆਦਮੀ ਪਾਰਟੀ ਮੁਰਦਾਬਾਦ ਦੇ ਨਾਅਰੇ ਲਗਾਏ ਤੇ ਐਮਐਲਏ ਨੇ ਆਪਣੀ ਗੱਡੀ ਦੇ ਬੋਨਟ ਤੇ ਚੜ੍ਹ ਕੇ ਆਮ ਆਦਮੀ ਪਾਰਟੀ ਜਿੰਦਾਬਾਦ ਦੇ ਨਾਅਰੇ ਲਗਾਏ ਤੇ ਕਿਸਾਨਾਂ ਤੇ ਵਿਧਾਇਕ ਆਹਮੋ ਸਾਹਮਣੇ ਹੋ ਗਏ।
ਦੇਖੋ ਜੀ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵਾਂ, ਕਿਸਾਨਾਂ ਨਾਲ, ਕਿਸਾਨ ਸਾਡੇ ਭਰਾ ਨੇ ਔਰ ਅਸੀਂ ਕਹਿ ਸਕਦੇ ਇੱਕ ਪਰਿਵਾਰ ਦਾ ਨੌ ਮਾਸ ਦਾ ਰਿਸ਼ਤਾ। ਅਸੀਂ ਵੀ ਭਾਵੇਂ ਛੋਟੇ ਕਿਸਾਨ ਆ, ਮਾੜੇ ਕਿਸਾਨ ਆ, ਵੱਡੇ ਕਿਸਾਨ ਆ, ਅਸੀਂ ਵੀ ਕਿਸਾਨ ਆ। ਸੋ ਕਹਿਣ ਦਾ ਭਾਵ ਦੁੱਖ ਦੀ ਗੱਲ ਇਹ ਲੱਗਦੀ ਹੈ ਵੀ ਜਦੋਂ ਅਸੀਂ ਬੱਚਿਆਂ ਦੇ ਉਦਘਾਟਨਾਂ ਲਈ ਜਾ ਰਹੇ ਹਾਂ, 500-500 ਬੱਚਾ ਸਾਨੂੰ ਉਡੀਕ ਰਿਹਾ, ਉੱਥੇ ਆ ਕੇ ਜੇ ਕੋਈ ਦਿੱਕਤ ਹੈ, ਕੋਈ ਗੱਲਬਾਤ ਹੈ, ਆ ਕੇ ਦਫ਼ਤਰ ਆਓ ਸਾਡੇ ਕੋਲ, ਆਪਾਂ ਤੁਹਾਨੂੰ ਟਾਈਮ ਦਿੰਦੇ ਹਾਂ, ਬਹਿ ਕੇ ਗੱਲ ਕਰਦੇ ਹਾਂ, ਕੋਈ ਵੀ ਵਿਚਾਰ ਚਰਚਾ ਵਾ ਬੈਠ ਕੇ ਹੱਲ ਹੁੰਦੀ ਆ। ਬਟ ਇਸ ਗੱਲ ਦਾ ਦੁੱਖ ਵੀ ਆ, ਮਰਾਰ ਵੀ ਆ ਵੀ ਆ ਕੇ ਗੱਡੀਆਂ ਰੋਕਣੀਆਂ, ਆ ਕੇ ਵੀ ਇਹ ਫਿਰ ਮੈਨੂੰ ਇਸ ਗੱਲ ਦਾ ਇਹ ਲੱਗਦਾ ਵੀ ਜਿਸ ਤਰ੍ਹਾਂ ਹੁਣ ਇਹ ਤੇ ਫਿਰ ਇੱਕ ਕਿਸਮ ਦੀ ਵੀ ਧੱਕੇਸ਼ਾਹੀ ਹੋ ਗਈ। ਪਰ ਇਹ ਚੀਜ਼ਾਂ ਜਿਹੜੀਆਂ ਨੇ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਜੇ ਅੱਜ ਆਪਾਂ ਹਰ ਗੱਲ ਆਪਣੇ ਹੱਕ ਦੀ ਕਰੀ ਜਾਈਏ, ਮੈਂ ਕਹਿ ਸਕਦਾ ਜਿਹੜੇ ਸਰਕਾਰ ਨੇ ਵਧੀਆ ਉਪਰਾਲੇ ਕੀਤੇ ਉਹਦੀ ਪ੍ਰਸ਼ੰਸਾ ਕਰਦੀ ਹੈ।
ਇਹ ਵੀ ਗੱਲ ਤੁਹਾਡੇ ਵੱਲੋਂ ਸਟੇਜ ਤੋਂ ਕਹੀ ਗਈ ਕਿ ਤੁਸੀਂ ਇਹ ਚੰਗੇ ਕੰਮ ਆ, ਉਹਨਾਂ ਦੀ ਤਾਰੀਫ ਕਰੋ ਜਾਂ ਮੇਰੇ ਕੋਲ ਦਫ਼ਤਰ ਆਓ, ਆਪਾਂ ਬਹਿ ਕੇ ਗੱਲ ਕਰਦੇ
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਦੇਖੋ, ਮੈਂ ਤੇ ਅਕਸਰ ਇੱਕੋ ਗੱਲ ਕਹਿਣਾ ਹੁੰਦਾ ਵੀ ਮੈਂ ਤੇ ਕਦੀ ਇਹਨਾਂ ਦੇ ਨਾਲ ਵੀ ਇਹੋ ਜਿਹੀ ਗੱਲ ਦੇ ਵਿੱਚ ਕਦੀ ਪਿਆ ਨਹੀਂ ਔਰ ਨਾ ਹੀ, ਪਰ ਕਈ ਵਾਰੀ ਦੁੱਖ ਲੱਗਦਾ ਜਦੋਂ ਅਨਨੈਸੈਸਰੀ ਬੰਦੇ ਜਿਹੜੇ ਵੀ ਆ ਕੇ ਵਿੱਚੋਂ ਉਹ ਮੈਂ ਕੁਛ ਕੁ ਬੰਦੇ ਦੇਖ ਰਿਹਾ, ਪਹਿਲਾਂ ਉਹ ਸਾਡੇ ਆਮ ਆਦਮੀ ਪਾਰਟੀ ਦੇ ਨਾਲ ਸੀ, ਕੁਝ ਵਿੱਚੋਂ ਬੰਦੇ ਕਦੀ ਉਹ ਕਿਸੇ ਹੋਰ ਪਾਰਟੀ ਨਾਲ ਹੋ ਜਾਂਦੇ, ਅੱਜ ਮੈਂ ਦੇਖਿਆ ਉਹ ਕਿਸਾਨਾਂ ਦੇ ਵਿੱਚ ਬੈਠੇ ਸੀ। ਸੋ ਕਹਿਣ ਦਾ ਭਾਵ ਇਹ ਹੈਰਾਨਗੀ ਦੀ ਗੱਲ ਹੈ ਵੀ ਇਹ ਚੱਲ ਕੀ ਰਿਹਾ ਵਾ।
ਹਾਂ। ਇੱਕ ਚੀਜ਼ ਨੂੰ ਦੇਖਣ ਨੂੰ ਮਿਲੀ, ਜੇ ਕਿਸਾਨ ਮੁਰਦਾਬਾਦ ਦੇ ਨਾਅਰੇ ਲਾ ਰਹੇ ਸੀ ਤੇ ਐਮਐਲਏ ਸਾਹਿਬ ਔਰ ਬਾਕੀ ਸਾਰੇ ਲੋਕ ਆਮ ਆਦਮੀ ਪਾਰਟੀ ਦੇ ਜ਼ਿੰਦਾਬਾਦ।
ਨਹੀਂ ਨਹੀਂ, ਦੇਖੋ ਜੀ, ਜੇ ਸਾਡੀ ਪਾਰਟੀ ਨੂੰ ਕੋਈ ਮੁਰਦਾਬਾਦ ਕਹੂਗਾ, ਆਪਾਂ ਤਾਂ ਜਿੰਦਾਬਾਦ ਫਿਰ ਕਹਿਣਾ ਹੀ ਕਹਿਣਾ ਜੀ। ਠੀਕ ਹੈ, ਆਪਾਂ ਪਾਰਟੀ ਆਪਣੀ ਜਿੰਦਾਬਾਦ ਹੈਗੀ ਸੀ, ਜਿੰਦਾਬਾਦ ਰਹੀ ਹੈ। ਔਰ ਕਿਉਂਕਿ ਗੱਲ ਗਲਤ ਕੀ ਕੀਤਾ, ਮੈਂ ਕਿਸਾਨ ਵੀਰ ਪੁੱਛ ਰਿਹਾ ਸੀ, ਉਹ ਮੈਂ ਦੇਖ ਰਿਹਾ ਇੱਕ ਵੀਡੀਓ ਤੇ ਚਲਾਤੀ ਉਹਨਾਂ ਨੇ, ਪਰ ਚਲਾਈ ਉਹਨਾਂ ਨੇ ਸਾਰੀ ਕੱਟ ਕੱਟ ਕੇ ਆ। ਜੇ ਮਜ਼ਾ ਤੇ ਤਾਂ ਵਾ ਵੀ ਜੇ ਯਾਰ ਪੂਰੀ ਚਲਾ ਦਿਓ ਯਾਰ, ਜਿਹੜੇ ਮੈਂ ਸਵਾਲ ਕੀਤੇ ਆ ਲੋਕਾਂ ਨੂੰ ਪਬਲਿਕ 'ਚੋਂ ਵੀ ਤੇ ਪਤਾ ਲੱਗਣ ਵੀ ਉਹ ਵੀ ਜਾਣ ਯਾਰ, ਇਸ ਤਰ੍ਹਾਂ ਨਾ ਨਾ ਕਰੀਏ ਆਪਾਂ। ਆਪਣਾ ਜਿਹੜਾ ਬੋਲੇ ਆ, ਆਪਾਂ ਜਿਹੜੇ ਗੱਲਬਾਤ ਕੀਤੀ ਆ, ਉਹ ਸਾਡਾ ਕੋਈ ਹੈ ਹੀ ਨਹੀਂ, ਉਹ ਆਪਣੇ ਵਿੱਚ ਪਾਤਾ। ਮੈਂ ਪੁੱਛਿਆ ਇਹਨਾਂ ਨੂੰ, ਮੈਂ ਕਿਹਾ ਜੀ ਮੈਨੂੰ ਦੱਸੋ ਤੁਹਾਡੇ ਪਿੰਡ ਦੇ ਵਿੱਚ ਬੱਤੀ ਦੇ ਬਿੱਲ ਕਿੰਨਿਆਂ ਦੇ ਜ਼ੀਰੋ ਆ ਰਹੇ? ਕਹਿੰਦੇ ਇਹ ਗੱਲ ਨਾ ਕਰੋ, ਅਗਲੀ ਗੱਲ ਕਰੋ।
ਤੇ ਜਿਹੜੀ ਕਿਸਾਨ ਮੁੱਦਿਆਂ ਦੀ ਗੱਲ ਕਰਨ ਆਉਂਦੇ ਕਿ ਜਾਂ ਸਿਰਫ ਹਾਜ਼ਰੀ ਲਵਾਉਣੀ ਆਉਂਦੇ?
ਮੈਂ ਕਿਹਾ ਜੀ, ਮੈਂ ਕਿਹਾ ਜੀ ਦੇਖੋ, ਮੈਂ ਜੋ ਮਹਿਸੂਸ ਕਰਦਾ, ਇੱਕ ਨਾ ਮਾਹੌਲ ਨੂੰ ਔਕਵਰਡ ਜਿਹਾ ਕ੍ਰੀਏਟ ਕਰਨ ਦੀ ਕੋਸ਼ਿਸ਼ ਕਰਦਾ, ਠੀਕ ਹੈ। ਕੋਈ ਕਿਸਾਨ ਜੇ ਕੋਈ ਗੱਲ ਹੋਣੀ ਹੈ, ਇਸ ਤਰ੍ਹਾਂ ਗੱਡੀਆਂ ਰੋਕ ਕੇ ਗੱਲ ਹੋਊਗੀ? ਕੋਈ ਹੱਲ ਹੋਣੇ ਆ, ਇਸ ਤਰ੍ਹਾਂ ਗੱਡੀਆਂ ਰੋਕ ਕੇ ਹੱਲ ਹੋਣਗੇ? ਇਹ ਹੱਲ ਨਹੀਂ ਆ, ਇਹ ਹੱਲ ਦਾ ਤਰੀਕਾ ਨਹੀਂ। ਸਾਡੇ ਨਾਲ ਅਸੀਂ ਟਾਈਮ ਦਿੰਦੇ, ਸਾਡੇ ਨਾਲ ਹੁਣ ਜੇ ਸਾਡੇ ਬੰਦੇ 2-200 4-400 ਬੰਦੇ ਫਿਰ ਉਹ ਇਹਨਾਂ ਦੀਆਂ ਮੈਂ ਕਹਿ ਸਕਦਾ ਇਹਨਾਂ ਦੇ ਘਰਾਂ ਦੇ ਬਾਹਰ ਧਰਨਾ ਦੇਣਾ ਸ਼ੁਰੂ ਕਰ ਦੇਣ, ਉਹਦਾ ਕੀ ਫਲਸਫਾ ਹੋਊਗਾ, ਕੀ ਮੈਸੇਜ ਹੋਊਗਾ? ਇਹ ਚੀਜ਼ ਨਹੀਂ ਆ। ਭਾਈਚਾਰਾ ਵਾ ਸਾਡਾ, ਭਾਈਚਾਰਕ ਸਾਂਝ ਆ, ਰਲ ਮਿਲ ਕੇ ਆਪਾਂ।
ਕੋਈ ਏਜੰਸੀਆਂ ਵੀ ਭੜਕਾ ਸਕਦੀਆਂ ਮਗਰੋਂ।
ਦੇਖੋ ਜੀ, ਮੈਂ ਇਹਦੇ ਵਿੱਚ ਕੁਝ ਵੀ ਹੋ ਸਕਦਾ, ਮੈਂ ਕਹਿ ਨਹੀਂ ਸਕਦਾ ਵੀ ਕੌਣ ਭੜਕਾ ਰਿਹਾ ਕੌਣ ਨਹੀਂ ਹੈ, ਇਹ ਤੇ ਚਲੋ ਪਰਮਾਤਮਾ ਜਾਣਦਾ, ਪਰ ਇਹ ਤਰੀਕਾ ਗਲਤ। ਬੱਚਿਆਂ ਨੂੰ ਅੱਜ ਇਹਨਾਂ ਦੇ ਰਾਹ ਰੋਕਣ ਦੇ ਨਾਲ ਬੱਚਿਆਂ ਨੂੰ 2-2 ਘੰਟੇ, ਛੋਟੇ ਛੋਟੇ ਬੱਚਿਆਂ ਨੂੰ ਅੱਜ ਇੰਤਜ਼ਾਰ ਕਰਨਾ ਪਿਆ। ਉਹ ਕੋਈ ਵਿਚਾਰਾ ਬਾਹਰ ਖਲੋਤੇ ਨੇ, ਪਰਿਵਾਰ ਖਲੋਤੇ ਨੇ, ਠੀਕ ਹੈ, ਕਿਉਂ ਆਪਾਂ ਡਿਸਟਰਬ ਕਰ ਰਹੇ ਹਾਂ? ਆਪਾਂ ਨੂੰ ਕੋਈ ਵੀ ਦਿੱਕਤ ਆ, ਪਰੇਸ਼ਾਨੀ ਆ, ਅਸੀਂ ਭੱਜੇ ਨਹੀਂ ਤੁਹਾਡੇ ਤੋਂ। ਸਾਨੂੰ ਅੱਧੀ ਰਾਤ ਫੋਨ ਕਰੋ, ਸਾਨੂੰ ਮੇਰੇ ਤੋਂ ਟਾਈਮ ਲਓ, ਮੈਂ ਤੁਹਾਨੂੰ ਟਾਈਮ ਦਿੰਦਾ, ਬੈਠ ਕੇ ਗੱਲ ਕਰਦੇ ਹਾਂ।
ਰੋਪੜ ਵਿਖੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਹਰਜੋਤ ਸਿੰਘ ਬੈਂਸ, ਕੈਬਨਿਟ ਮੰਤਰੀ ਪੰਜਾਬ ਸ਼੍ਰੀ ਦਿਨੇਸ਼ ਚੱਢਾ, ਐਮਐਲਏ ਰੋਪੜ ਦੇ ਵਿਸ਼ੇਸ਼ ਯਤਨਾਂ ਸਦਕਾ ਦਹਾਕਿਆਂ ਤੋਂ ਬੰਦ ਪਏ ਬੋਟ ਕਲੱਬ ਵਿਖੇ ਮੁੜ ਤੋਂ ਬੋਟਿੰਗ ਸ਼ੁਰੂ ਕਰਵਾ ਕੇ ਲੋਕਾਂ ਨੂੰ ਵਿਸ਼ੇਸ਼ ਸੌਗਾਤ ਦਿੱਤੀ ਗਈ। ਇਸ ਦੇ ਸ਼ੁਰੂ ਹੋਣ ਨਾਲ ਲੋਕੀ ਹੁਣ ਫੇਰ ਤੋਂ ਬੋਟਿੰਗ ਦਾ ਆਨੰਦ ਲੈ ਸਕਣਗੇ। ਇਸ ਦੇ ਨਾਲ ਨਾਲ ਲੋਕਾਂ ਨੂੰ ਰੋਜ਼ਗਾਰ ਦੇ ਮੌਕੇ ਵੀ ਮਿਲਣਗੇ। ਐਨਆਰਆਈਜ਼ ਵੱਲੋਂ ਲੋਕਾਂ ਦੀ ਸਹੂਲਤ ਲਈ ਇੱਕ ਵਧੀਆ ਹੋਟਲ ਖੋਲ੍ਹੇ ਜਾਣ ਦੀ ਵੀ ਮੰਗ ਕੀਤੀ ਗਈ ਹੈ, ਤਾਂ ਕਿ ਕਲੱਬ ਵਿਖੇ ਆਉਣ ਵਾਲੇ ਲੋਕੀ ਬੋਟਿੰਗ ਦਾ ਆਨੰਦ ਮਾਣਨ ਦੇ ਨਾਲ ਨਾਲ ਖਾਣ ਪੀਣ ਦਾ ਵੀ ਆਨੰਦ ਲੈ ਸਕਣ।
ਸੋਲਰ ਬੋਟ ਦੇ ਵਿੱਚ ਬੈਠੇ ਹੋ, ਸੋ ਮੁੜ ਕੇ ਇਸ ਬੋਟ ਕਲੱਬ ਦੇ ਵਿੱਚ ਅੱਜ ਤੋਂ ਰੌਣਕਾਂ ਲੱਗਣੀਆਂ ਸ਼ੁਰੂ ਹੋ ਰਹੀਆਂ ਨੇ। ਜਿੱਥੇ ਸਾਰੇ ਸ਼ਹਿਰ ਦੇ ਵਿੱਚ ਇਸ ਚੀਜ਼ ਦੀ ਖੁਸ਼ੀ ਹੈ, ਸਾਰੇ ਸ਼ਹਿਰ ਦੀਆਂ ਭਾਵਨਾਵਾਂ ਇਹਨਾਂ ਜੁੜੀਆਂ ਹੋਈਆਂ ਨੇ, ਉੱਥੇ ਹੀ ਬੋਟ ਕਲੱਬ ਸ਼ੁਰੂ ਹੋਣ ਦੇ ਨਾਲ ਰੋਪੜ ਸ਼ਹਿਰ ਦਾ ਜਿਹੜਾ ਟੂਰਿਜ਼ਮ ਹੈ, ਉਹਨੂੰ ਬਹੁਤ ਵੱਡਾ ਬੂਸਟ ਮਿਲੇਗਾ। ਸਤਲੁਜ ਦਰਿਆ ਦੇ ਵਿੱਚ ਬੋਟਿੰਗ ਦੇ ਲਈ ਤੇ ਸਤਲੁਜ ਦਰਿਆ ਪਾਰ ਕਰਕੇ ਅੱਗੇ ਸ਼ਿਵਾਲਿਕ ਦੀਆਂ ਪਹਾੜੀਆਂ ਨੇ, ਇੱਥੇ ਟਰੈਕਿੰਗ ਦੇ ਲਈ ਜਿਹੜਾ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚੋਂ ਵੀ ਜਿਹੜੇ ਲੋਕ ਉਹ ਇੱਥੇ ਆਨੰਦ ਮਾਣਨ ਲਈ ਆਣਗੇ। ਇਦਾਂ ਦੇ ਜਿਹੜੇ ਦ੍ਰਿਸ਼ ਹੈ ਬਹੁਤ ਘੱਟ ਹੁੰਦੇ ਆ, ਜਿੱਥੇ ਪਹਿਲਾਂ ਤੁਸੀਂ ਸਤਲੁਜ ਦੇ ਵਿੱਚ ਬੋਟ ਦੇ ਨਾਲ ਦਰਿਆ ਕ੍ਰਾਸ ਕਰ ਸਕਦੇ ਆ, ਕ੍ਰਾਸ ਕਰਕੇ ਅੱਗੇ ਜਿਹੜਾ ਟਰੈਕਿੰਗ ਹੋ ਸਕਦੀ ਹੈ। ਨਾਲ ਹੀ ਬਰਡਸ ਵਾਚ ਸੈਂਟਰ ਹੈ, ਇੱਥੇ ਤੁਸੀਂ ਜਿਹੜੇ ਸਾਡੇ ਬਰਡਸ ਆਉਂਦੇ ਨੇ ਅੱਡ ਅੱਡ ਦੇਸ਼ਾਂ ਦੇ ਵਿੱਚੋਂ, ਉਹਨਾਂ ਨੂੰ ਵੀ ਦੇਖ ਸਕਦੇ ਆ। ਇਹ ਜਿਹੜੀ ਆ ਇਹ ਸਾਰੀ ਰੋਡ ਹੈ, ਇਹ ਰੋਡ ਹੀ ਬੜੀ ਟੂਰਿਜ਼ਮ ਵਾਲੀ ਰੋਡ ਆਪਾਂ ਇਹਨੂੰ ਕਹਿ ਸਕਦੇ ਹਾਂ। ਇਸ ਰੋਡ ਦੇ ਉੱਪਰ ਸਤਲੁਜ ਦਰਿਆ ਦੇ ਕਿਨਾਰੇ ਤੇ ਬੜੀ ਖੂਬਸੂਰਤੀ ਹੈ। ਦਰਿਆ ਕ੍ਰਾਸ ਕਰਦੇ ਸਾਹਮਣੇ ਬੜੀਆਂ ਫਿਲਮਾਂ ਦੀਆਂ ਸ਼ੂਟਿੰਗਾਂ ਜਿਹੜੀਆਂ ਉਹ ਹੋਈਆਂ ਨੇ। ਵੱਡੀ ਕੋਠੀ ਸਾਹਮਣੇ ਦਿਖਦੀ ਹੈ ਲਾਲ ਸਿੰਘ ਚੱਢਾ ਜੀ ਵਾਲੀ, ਹੁਣ ਵੀ ਜਿੱਥੇ ਅਮੀਰ ਖਾਨ ਜੀ ਸ਼ੂਟਿੰਗ ਕਰਕੇ ਗਏ ਆ। ਸੋ ਅੱਜ ਦਾ ਜਿਹੜਾ ਇਹ ਪਲ ਹੈ ਰੋਪੜ ਦੇ ਲਈ ਇਤਿਹਾਸਿਕ ਪਲ ਜਿਹੜੇ ਸਾਬਤ ਹੋਣਗੇ। ਮੁੜ ਕੇ ਰੋਪੜ ਦੇ ਵਿੱਚ ਰੌਣਕਾਂ ਲੱਗਣਗੀਆਂ ਤੇ ਰੋਪੜ ਦੇ ਵਿੱਚ ਜਿਹੜਾ ਟੂਰਿਜ਼ਮ ਹੈ ਉਹਨੂੰ ਬਹੁਤ ਵੱਡਾ ਉਤਸ਼ਾਹ ਇਹਦੇ ਨਾਲ ਮਿਲੇਗਾ। ਤੇ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਉਹ ਕਰਕੇ ਦਿੱਤਾ ਜਿਹੜਾ ਪਿਛਲੀਆਂ ਸਰਕਾਰਾਂ ਨਹੀਂ ਕਰ ਸਕੀਆਂ। 3 ਸਾਲ ਇਹਦੇ ਲਈ ਆਪਾਂ ਐਫਰਟ ਕੀਤੇ ਤੇ ਸੀਐਮ ਸਾਹਿਬ ਨੇ ਪੂਰਾ ਆਸ਼ੀਰਵਾਦ ਦਿੱਤਾ ਤੇ ਸੀਐਮ ਸਾਹਿਬ ਨੇ ਅੱਜ ਰੋਪੜ ਨੂੰ ਉਹ ਤੋਹਫਾ ਦਿੱਤਾ ਹੈ, ਉਹ ਸੌਗਾਤ ਦਿੱਤੀ ਹੈ ਜਿਹਦੇ ਲਈ ਰੋਪੜ ਵਾਸੀ ਬਹੁਤ ਦੇਰ ਤੋਂ ਲੋਚਦੇ ਸੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।